ਤੁਹਾਨੂੰ ਲੱਗਦਾ ਕਿ ਇਹ ਵੀ ਗਲਤ ਪ੍ਰਤੀਕਿਰਿਆ ਸੀਗੀ, ਪ੍ਰਕਿਰਿਆ ਗਲਤ ਹੋ ਗਈ ਜਾਂ ਇਹਨੂੰ ਹੋਰ ਢੰਗ ਨਾਲ ਉਤਾਰਿਆ ਜਾ ਸਕਦਾ?
ਤੇ ਕਿਸੇ ਨੇ ਉਹਨੂੰ ਡਰਾਈਵਰ ਨੂੰ ਕਹਿਤਾ ਵੀ ਤੂੰ ਸਿੱਧਾ ਟਰੈਕਟਰ ਲਿਆ, ਬੈਂਪਰ ਦੇ ਨਾਲ ਥੜਾ ਤੋੜ ਦੇ ਤੇ ਫਿਰ ਆਪਾਂ ਲਾ ਲਾਂਗੇ। ਉਹ ਬੇਕਾਬੂ ਹੋ ਕੇ ਜਾ ਕੇ ਨਿਸ਼ਾਨ ਸਾਹਿਬ ਨਾਲ ਥੋੜਾ ਜਿਹਾ ਲੱਗ ਗਿਆ। ਇਹ ਚਲੋ ਗਲਤੀ ਹੋ ਗਈ ਆ, ਜਾਣ ਬੁੱਝ ਕੇ ਸਾਡੀ ਮਨਸਾ ਨਹੀਂ ਵੀ ਇਹ ਆਪਣਾ ਇਹ ਬੇਅਦਬੀ ਜਿਹੜੀ ਕਿ ਜਾਣੀ ਕਿ ਜਾਣ ਬੁੱਝ ਕੇ ਸਾਡੀ ਭਾਵਨਾ ਨਹੀਂ ਸੀ ਇਹ।
ਗਲਤੀ ਮੰਨਦੇ ਹੋਣਾ, ਗਲਤੀ ਹੋ ਗਈ। ਉਹ ਤਾਂ ਗਲਤੀ ਤੇ ਹੋਈ।
ਹਾਂ ਚਲੋ ਮੈਂ ਮੈਂ ਸਮਝਦਾ ਹਾਂ ਹਾਂ ਹੋ ਗਈ ਜੀ ਠੀਕ ਹਾਂ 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 ਜੀ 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 ਉਹ ਗਲਤੀ ਜਿਹੜੀ ਆ, ਜਿਹੜੀ ਨਿਸ਼ਾਨ ਸਾਹਿਬ ਬੈਂਪਰ ਲਗਾ, ਉਹ ਥੋੜੀ ਹੋਈ ਹੈ, ਕਿਉਂਕਿ ਪੰਤਾਲੀ ਦਿਨ ਦਾ ਅਸੀਂ ਵੇਟ ਕੀਤਾ।
ਇੱਕ ਸਾਬਤ ਸੂਰਤ ਇੱਕ ਸਾਬਤ ਸੂਰਤ ਸਿੱਖ ਹੋਣ ਦੇ ਕਾਰਨ ਤੁਸੀਂ ਸਮਝਦੇ ਹੋ।
ਉਸ ਤੋਂ ਬਾਅਦ ਇਹ ਜਿੰਨੀ ਵੀ ਘਟਨਾ ਕੀਤੀ ਗਈ, ਮੈਂ ਅਕਾਲ ਤਖਤ ਨੂੰ ਜ਼ਿੰਮੇਵਾਰ ਸਮਝਾਉਣਾ ਵੀ ਇਹ ਜਿਹੜੀ ਘਟਨਾ ਹੋਈ ਇਹਨਾਂ ਦੀ ਅਣਗਹਿਲੀ ਇਹਨਾਂ ਦੀ ਹੋਈ
ਕਾਰਨ ਕੀ ਸਮਝਦੇ ਰਹੇ ਪਿੱਛੇ ਨਿਸ਼ਾਨ ਸਾਹਿਬ ਲਾਉਣ ਦਾ ਕਾਰਨ ਕੀ ਹੈ?
ਕਿ ਜਿਹੜੀ ਕਲੋਨੀ ਕੱਟੀ ਹੋਈ ਆ, ਇੰਦਰਾ ਗਾਂਧੀ ਨੇ ਪੰਜਾਂ ਪੰਜਾਂ ਮਰਲਿਆਂ ਦੇ ਜਿਹੜੇ ਪਲਾਟ ਦਿੱਤੇ ਹੋਏ ਸੀਗੇ, ਉਹਨਾਂ ਵਿੱਚ ਵੀ ਇਹਨਾਂ ਨੇ ਹੇਰਾਫੇਰੀ ਕਰਕੇ ਪੰਜਾਂ ਪੰਜਾਂ ਮਰਲਿਆਂ ਦਾ ਜਿਹੜਾ ਸੀ ਨਾ ਚਾਰ ਚਾਰ ਮਰਲੇ ਕਰਕੇ ਉਹਦੀ ਕਾਉਂਟੀ ਵਧਾ ਕੇ ਉੱਥੇ ਠੱਗੀਆਂ ਮਾਰੀਆਂ ਵਾ। ਇਸੇ ਆਧਾਰ ਤੇ ਇਹਦੇ ਵਿੱਚ ਕਬਜ਼ਾ ਕਰਕੇ ਇਹ ਪਲਾਟ ਵੇਚਣਾ ਚਾਹੁੰਦੇ ਸੀ, ਠੱਗੀ ਮਾਰਨੀ ਚਾਹੁੰਦੇ ਸੀ।
ਨਿਸ਼ਾਨ ਸਾਹਿਬ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਬਹੁਤ ਪਹੁੰਚਿਆ ਹੈ, ਕੀ ਲੱਗਦਾ ਕਿ ਉੱਥੇ ਜੰਗ ਦਾ ਮਾਹੌਲ ਬਣਾ ਦਿੱਤਾ ਸਾਰਾ?
ਮੈਂ ਬਿਲਕੁਲ ਵੇਖੋ ਵੀ ਇੱਥੇ ਵੀ ਬਣ ਸਕਦੇ ਚਾਂਸ, ਅੱਜ ਨਹੀਂ ਬਣ ਸਕਦੇ, ਹੋਰ ਕਿਤੇ ਬਣ ਸਕਦੇ। ਉੱਥੇ ਸਾਰੀ ਜਿਹੜੀ ਆ ਲਾਲ ਤੇ ਖਾਕੀ ਵਰਦੀਆਂ ਦੇ ਨਾਲ ਸਾਰੀ ਜਿਹੜੀ ਆ ਉਹ ਨਾ ਤੇ ਐਮਐਲਏ ਦੇ ਆਖੇ ਲੱਗਦੇ ਆ, ਨਾ ਉਹ ਅਕਾਲ ਤਖਤ ਦੇ ਆਖੇ ਲੱਗਦੇ ਆ, ਨਾ ਜਿਹੜਾ ਪ੍ਰਸ਼ਾਸਨ ਨੇ ਫਿਰ ਆਖਿਆ ਵੀ ਜਿਹੜਾ ਨਿਸ਼ਾਨ ਲਾਊ ਉਹਤੇ ਪਰਚੇ ਕੀਤੇ ਜਾਣ, ਪ੍ਰਸ਼ਾਸਨ ਦੇ ਆਖੇ ਨਹੀਂ ਵੀ ਲੱਗੇ, ਉਹ ਵੀ ਨਹੀਂ ਲੱਗੇ।
ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਤਸਵੀਰਾਂ Viral ਹੋ ਰਹੀਆਂ ਨੇ, ਜਿਸ ਵਿੱਚ ਕੁਝ ਵਿਅਕਤੀਆਂ ਵੱਲੋਂ ਟਰੈਕਟਰ ਦੇ ਨਾਲ ਨਿਸ਼ਾਨ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਉਸ ਤੇ ਪ੍ਰਤੀਕਿਰਿਆ ਦਿੱਤੀ ਗਈ। ਲੇਕਿਨ ਅੱਜ ਉਹ ਪਰਿਵਾਰ ਅਤੇ ਉਹ ਪਿੰਡ ਦੇ ਲੋਕ ਇਕੱਠੇ ਹੋਏ ਨੇ ਅਤੇ ਜੋ ਉਸ ਉੱਤੇ ਪਰਦਾ ਹੈ ਉਹ ਚੁੱਕਿਆ ਜਾ ਰਿਹਾ ਕਿ ਕਿਉਂ ਉਸ ਨਿਸ਼ਾਨ ਸਾਹਿਬ ਨੂੰ ਜਿਹੜਾ ਸੀ ਢਹਿ ਢੇਰੀ ਕੀਤਾ ਗਿਆ। ਸਿੰਘ ਸਾਹਿਬ ਸਾਹਿਬ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਿਤਪਾਲ ਸਿੰਘ ਵੜੈਚ, ਪਿੰਡ ਗੁਰੂ ਕੀ ਵਡਾਲੀ, ਵਾਰਡ ਨੰਬਰ ਅੱਸੀ।
ਪ੍ਰਿਤਪਾਲ ਸਿੰਘ ਜੀ, ਜਿਸ ਤਰ੍ਹਾਂ ਦੇ ਵੀਡੀਓ Viral ਹੋਈ, ਕੀ ਹੈ ਸਾਰਾ ਮਾਮਲਾ, ਕੀ ਉਹਦੇ ਵਿੱਚ ਸਾਰੀ ਸੱਚਾਈ ਕੀ ਹੈ ਉਹਦੇ ਵਿੱਚ?
ਸੱਚਾਈ ਜੀ ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਜਿਸ ਤਰ੍ਹਾਂ ਅੱਜ ਸੰਗਤ ਇਕੱਠੀ ਹੋਈ ਆ, ਅਸੀਂ ਮੈਂ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਸੰਬੰਧਿਤ ਆ। ਜਿਸ ਤਰ੍ਹਾਂ ਅੱਜ ਸੰਗਤ ਇਕੱਠੀ ਹੋਈ ਆ, ਪਹਿਲੋਂ ਤਾਂ ਲਗਾਉਣ ਵਾਲਿਆਂ ਦੀ ਸਭ ਤੋਂ ਪਹਿਲੇ ਕਹਿੰਦੇ ਲਗਾਉਣ ਵਾਲਿਆਂ ਦੀ ਗਲਤੀ ਆ, ਫਿਰ ਦੂਸਰਾ ਇਦਾਂ ਜਦੋਂ ਉਹਦਾ ਲੜਾਈ ਦਾ ਕਾਰਨ ਬਣ ਗਿਆ, ਉੱਥੇ ਜਾਣਾ ਚਾਹੁੰਦੇ ਸੀ। ਸਾਡੇ ਸਤਿਕਾਰਯੋਗ ਸਭਰਾ ਸਾਹਿਬ ਨੇ ਆਖਿਆ ਵੀ ਅਸੀਂ ਰੂਟੀਨ ਨਾਲ ਕੰਮ ਕਰਨਾ ਵਾ, ਅਸੀਂ ਰੂਟੀਨ ਨਾਲ ਕੰਮ ਕਰਨ ਨੂੰ ਕਹੇ, ਉਹ ਕਹਿੰਦੇ ਵੀ ਆਪਾਂ ਕਾਰਪੋਰੇਸ਼ਨ ਦਫ਼ਤਰੇ ਚੱਲੀਏ। ਅਸੀਂ ਕਾਰਪੋਰੇਸ਼ਨ ਦਫ਼ਤਰ ਗਏ, ਕਾਰਪੋਰੇਸ਼ਨ ਵਾਲਿਆਂ ਨੇ ਆਣਾ ਕਿ ਸਾਨੂੰ ਦਬਕੇ ਮਾਰ ਰਹੇ ਆ ਸਤਿਕਾਰ ਕਮੇਟੀ ਵਾਲੇ। ਅਸੀਂ ਫਿਰ ਸਤਿਕਾਰ ਕਮੇਟੀ ਦੇ ਦਫ਼ਤਰੇ ਗਏ, ਵਿਜੇ ਸਿੰਘ ਸਕੱਤਰ ਉਹਨਾਂ ਨੂੰ ਮਿਲੇ, ਉਹਨਾਂ ਨੇ ਜਾਣੀ ਗੱਲਬਾਤ ਸੁਣੀ, ਜਾਣੀ ਕਿ ਇਹਨਾਂ ਨੇ ਜਿਹੜੀ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾਇਆ ਵਾ, ਉਹ ਜਾਣੀ ਕਿ ਕਹਿੰਦੇ ਵੀ ਤੀਜੀ ਘਰ ਜਿਹੜੀ ਪੈਲੀ ਵਾਹੁੰਦੀ ਪੰਜਾਹ ਸਾਲ ਦੀ, ਉਹ ਤੀਜੀ ਧਿਰ ਕਬਜ਼ਾ ਸਾਡਾ ਵਾ, ਪਰ ਉਹਨਾਂ ਨੂੰ ਗਲਤ ਕਹਿ ਕੇ ਕਾਰਪੋਰੇਸ਼ਨ ਨੂੰ ਦਬਕੇ ਮਰਵਾਏ ਗਏ। ਫਿਰ ਅਸੀਂ ਸਾਰੀ ਗੱਲ ਉਹਨੂੰ ਸਕੱਤਰ ਸਾਹਿਬ ਨੂੰ ਦੱਸੀ, ਵਿਜੇ ਸਿੰਘ ਨੂੰ। ਉਹਨਾਂ ਨੇ ਆਖਿਆ ਵੀ ਤੁਸੀਂ ਅਕਾਲ ਤਖਤ ਆਪਣਾ ਜਾਓ, ਸਿੰਘ ਸਾਹਿਬਾਨ ਨਾਲ ਗੱਲ ਕਰੋ। ਅਸੀਂ ਸਿੰਘ ਸਾਹਿਬਾਨ ਕੋ ਗਏ, ਜਿਨ੍ਹਾਂ ਨੇ ਸਾਨੂੰ ਆਪ ਨੇ ਤਿੰਨ ਹੁਕਮਨਾਮੇ ਦਿੱਤੇ ਆ ਕਿ ਜਿੱਥੇ ਮਹਾਰਾਜ ਜੀ ਜੁਗੋ ਜੁਗ ਅਟਲ ਹੋਣ, ਉੱਥੇ ਨਿਸ਼ਾਨ ਸਾਹਿਬ ਆਪਾਂ ਲਾ ਸਕਦੇ ਆ, ਇਹ ਤੋਂ ਇਲਾਵਾ ਇਹ ਤੇ ਲਾਊਗਾ ਤੇ ਕਾਰਵਾਈ ਹੋਊਗੀ। ਮੈਂ ਸਿੰਘ ਸਾਹਿਬਾਨ ਨੂੰ, ਅਕਾਲ ਤਖਤ ਨੂੰ ਬੇਨਤੀ ਕਰਦਾ ਹਾਂ ਭਈ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾਇਆ ਸੀ, ਅੱਜ ਤੋਂ ਪੰਤਾਲੀ ਦਿਨਾਂ ਵੇਟ ਕਰਦੇ ਰਹੇ, ਉਹ ਨਹੀਂ ਆਏ, ਉਹਨਾਂ ਦੇ ਲਗਾਉਣ ਵਾਲਿਆਂ ਤੇ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਉਹਨਾਂ ਤੇ ਕਾਰਵਾਈ ਕੀਤੀ ਜੇ ਲਾਉਣ ਵਾਲਿਆਂ ਤੇ।
ਕੀ ਕਾਰਨ ਕੀ ਸਮਝਦੇ ਰਹੇ ਪਿੱਛੇ ਨਿਸ਼ਾਨ ਸਾਹਿਬ ਲਾਉਣ ਦਾ ਕਾਰਨ ਕੀ ਸਮਝਦੇ ਹੋ?
ਸਰ, ਕਾਰਨ ਜਿਨ੍ਹਾਂ ਨੇ ਆਪਣੇ ਉਹ ਬੰਦੇ ਆ ਦੂਜੇ ਕਾਲੀਆਂ ਪੱਗਾਂ ਵਾਲਾ ਕੋਈ ਪੰਥ ਹੈ ਇਹਨਾਂ ਨੇ, ਉਹਨਾਂ ਦੀ ਸਾਰੀ ਕਾਰਗੁਜ਼ਾਰੀ ਆ। ਜਿਹੜੀ ਅੱਗੇ ਜਿਹੜੀ ਕਲੋਨੀ ਕੱਟੀ ਹੋਈ ਆ, ਉੱਥੇ ਇੰਦਰਾ ਗਾਂਧੀ ਨੇ ਪੰਜਾਂ ਪੰਜਾਂ ਮਰਲਿਆਂ ਦੇ ਜਿਹੜੇ ਪਲਾਟ ਦਿੱਤੇ ਹੋਏ ਸੀਗੇ, ਉਹਨਾਂ ਵਿੱਚ ਵੀ ਇਹਨਾਂ ਨੇ ਹੇਰਾਫੇਰੀ ਕਰਕੇ ਪੰਜਾਂ ਪੰਜਾਂ ਮਰਲਿਆਂ ਦਾ ਜਿਹੜਾ ਸੀ ਨਾ ਚਾਰ ਚਾਰ ਮਰਲੇ ਕਰਕੇ ਉਹਦੀ ਕਾਉਂਟੀ ਵਧਾ ਕੇ ਉੱਥੇ ਠੱਗੀਆਂ ਮਾਰੀਆਂ ਵਾ। ਇਸੇ ਇਸੇ ਆਧਾਰ ਤੇ ਇਹਦੇ ਵਿੱਚ ਕਬਜ਼ਾ ਕਰਕੇ ਇਹ ਪਲਾਟ ਵੇਚਣਾ ਚਾਹੁੰਦੇ ਸੀ, ਠੱਗੀ ਮਾਰਨੀ ਚਾਹੁੰਦੇ ਸੀ।
ਲੇਕਿਨ ਕੱਲ ਵੀ ਕਾਫੀ ਜਿਹੜਾ ਸੀਗਾ ਉੱਥੇ ਨਿਹੰਗ ਸਿੰਘ ਇਕੱਠੇ ਹੋਏ ਸੀਗੇ, ਪੁਲਿਸ ਪ੍ਰਸ਼ਾਸਨ ਵੀ ਇਕੱਠਾ ਹੋਇਆ ਸੀਗਾ, ਦੁਬਾਰਾ ਤੋਂ ਨਿਸ਼ਾਨ ਸਾਹਿਬ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਹੁਣ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ? ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਫੈਸਲਾ ਹੈ ਕਿ ਜਿਸ ਜਗ੍ਹਾ ਤੇ ਗੁਰੂ ਸਾਹਿਬ ਸੁਭਾਇਮਾਨ ਨਹੀਂ ਨੇ, ਉੱਥੇ ਨਿਸ਼ਾਨ ਸਾਹਿਬ ਨਾ ਲਗਾਇਆ ਜਾਵੇ। ਕੀ ਕਹਿਣਾ ਚਾਹੋਗੇ ਇਸ ਤੇ?
ਮੈਂ ਤਾਂ ਮੈਂ ਤਾਂ ਪਹਿਲੋਂ ਪ੍ਰਸ਼ਾਸਨ ਨੂੰ ਵੀ ਕਹਿਣਾ, ਮੈਂ ਸਿੰਘ ਸਾਹਿਬਾਨ ਨੂੰ ਜਿਨ੍ਹਾਂ ਨੇ ਦੋ ਹਜ਼ਾਰ ਚਾਰ ਦੇ, ਦੋ ਹਜ਼ਾਰ ਨੌ ਦੇ, ਦੋ ਹਜ਼ਾਰ ਪੰਦਰਾਂ ਦੇ ਹੁਕਮਨਾਮੇ ਜਾਰੀ ਕੀਤੇ ਆ, ਜੇ ਕੋਈ ਸਿੰਘ ਆਪਣਾ ਕੋਈ ਬੇਨਤੀ ਲੈ ਕੇ ਜਾਂਦੇ, ਵੇਖੋ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਸਥਾਨ, ਅਸੀਂ ਉੱਥੇ ਬੜੀ ਗਏ ਸੀ ਸ਼ਰਧਾ ਦੇ ਨਾਲ ਵੀ ਸਾਡੇ ਅਕਾਲ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਉੱਥੇ ਬੇਨਤੀ ਕਰਦੇ ਆ, ਪਰ ਉਹਨਾਂ ਵੀ ਇਹਨਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਨਹੀਂ ਸਮਝੀ, ਜੋ ਕਿ ਪੰਤਾਲੀ ਦਿਨ ਦਾ ਅਸੀਂ ਵੇਟ ਕੀਤਾ। ਉਸ ਤੋਂ ਬਾਅਦ ਐਡੀ ਜਿੰਨੀ ਵੀ ਘਟਨਾ ਕੀਤੀ ਗਈ, ਮੈਂ ਅਕਾਲ ਤਖਤ ਨੂੰ ਜ਼ਿੰਮੇਵਾਰ ਸਮਝਾਉਣਾ ਵੀ ਇਹ ਜਿਹੜੀ ਘਟਨਾ ਹੋਈ ਇਹਨਾਂ ਦੀ ਅਣਗਹਿਲੀ ਇਹਨਾਂ ਦੀ ਹੋਈ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੀਤੀ ਸੀਗੀ ਜੀ ਸ਼ਿਕਾਇਤ ਦਰਜ ਕਰਵਾਈ ਸੀ ਕਿ ਨਿਸ਼ਾਨ ਸਾਹਿਬ ਲੱਗਣ ਤੋਂ ਬਾਅਦ?
ਬਿਲਕੁਲ ਸਰ, ਅਸੀਂ ਸਾਰੀਆਂ ਐਮਐਲਏ ਸਾਹਿਬ ਤੋਂ ਗਿਆ, ਐਮਐਲਏ ਸਾਹਿਬ ਨੇ ਵੀ ਇਹਨਾਂ ਨੂੰ ਝੂਠਿਆ ਕੀਤਾ ਵੀ ਜਿੰਨਾ ਕੋ ਵੇਖੋ ਬਾਰਾਂ ਗਰਦੌਰੀਆਂ ਹਨ, ਕਬਜ਼ਾ ਉਹਨਾਂ ਦਾ ਹੁੰਦਾ ਵਾ, ਜਿਹੜੀ ਪੈਲੀ ਵਾਹੁੰਦੇ ਉਹਨਾਂ ਕੋ ਬਵੰਜਾ ਬਵੰਜਾ ਜਾਣੀ ਗਰਦੌਰੀਆਂ, ਜਾਣੀ ਕਿ ਉਹਨਾਂ ਦਾ ਕੇਸ ਚੱਲਦਾ ਕਾਰਪੋਰੇਸ਼ਨ ਨਾਲ, ਠੀਕ ਆ, ਕਾਰਪੋਰੇਸ਼ਨ ਜਾਣੇ ਤੇ ਜਿਹੜੇ ਕਬਜ਼ਾ ਉਹ ਜਾਣੇ, ਤੀਜੀ ਧਿਰ ਨੇ ਜਾਣ ਕੇ ਨਿਸ਼ਾਨ ਸਾਹਿਬ ਲਾਇਆ ਵਾ, ਉਹਨਾਂ ਦੇ ਅੱਜ ਦੀ ਬਣਦੀ ਕਾਰਵਾਈ ਅਕਾਲ ਤਖਤ ਵੱਲੋਂ ਤੇ ਗਵਰਨਮੈਂਟ ਵੱਲੋਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਿੰਘ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਉਹਨਾਂ ਵੱਲੋਂ ਰਾਤੀ ਗਿਆਰਾਂ ਵਜੇ ਜਿਹੜਾ ਸੀਗਾ ਨਿਸ਼ਾਨ ਸਾਹਿਬ ਲਗਾਇਆ ਗਿਆ, ਉਹ ਤੇ ਪਕ- ਅਹ ਜਿਹੜਾ ਸੀਗਾ ਮਾਮਲਾ ਦਰਜ ਹੋਣਾ ਚਾਹੀਦਾ ਸੀਗਾ, ਲੇਕਿਨ ਜਿਸ ਤਰ੍ਹਾਂ ਢਹਿ ਢੇਰੀ ਕੀਤਾ ਗਿਆ ਨਿਸ਼ਾਨ ਸਾਹਿਬ ਨੂੰ, ਵੀਡੀਓ ਸਾਹਮਣੇ ਆਈ ਆ, ਤੁਹਾਨੂੰ ਲੱਗਦਾ ਕਿ ਇਹ ਵੀ ਗਲਤ ਪ੍ਰਤੀਕਿਰਿਆ ਸੀਗੀ, ਪ੍ਰਕਿਰਿਆ ਗਲਤ ਹੋ ਗਈ ਜਾਂ ਇਹਨੂੰ ਹੋਰ ਢੰਗ ਨਾਲ ਉਤਾਰਿਆ ਜਾ ਸਕਦਾ ਸੀ?
ਮੈਂ ਪਹਿਲੋਂ ਵੀ ਬੇਨਤੀ ਕਰ ਸਕਦਾ, ਸਾਡੀ ਭਾਵਨਾ ਇਸ ਤਰ੍ਹਾਂ ਨਹੀਂ ਸੀ ਵੀ ਬੇਅਦਬੀ ਹੋਏ। ਅਸੀਂ ਤੁਹਾਨੂੰ ਪਹਿਲੋਂ ਆਖਿਆ ਵੀ ਬੱਚਿਆਂ ਨੇ ਹਥੌੜੇ ਵੀ ਖੜੇ ਸੀ, ਜਦੋਂ ਸਾਨੂੰ ਅਕਾਲ ਤਖਤ ਵੱਲੋਂ ਸਾਨੂੰ ਆਗਿਆ ਮਿਲ ਗਈ, ਅਸੀਂ ਹਥੌੜੇ ਖੜੇ, ਛੈਣੀਆਂ ਖੜੀਆਂ, ਪਰੰਤੂ ਇੰਨੇ ਸਰੀਏ ਤੇ ਇਹਨਾਂ ਨਾਲ ਸੀਮਟ ਪਾਇਆ ਹੋਇਆ ਸੀ ਵੀ ਉਹ ਦਾ ਉਹਦਾ ਵਾਹ ਪੇਸ਼ ਹਥੌੜਿਆਂ ਦੀ ਨਹੀਂ ਗਈ। ਇਹਨਾਂ ਨੇ ਕੋਸ਼ਿਸ਼ ਕੀਤੀ ਹੱਲਾ ਮਾਰਨ ਦੀ, ਠੀਕ ਆ, ਉਹਦੇ ਨਾਲ ਵੀ ਨਹੀਂ ਬਣਿਆ ਤੇ ਕਿਸੇ ਨੇ ਉਹਨੂੰ ਡਰਾਈਵਰ ਨੂੰ ਕਹਿਤਾ ਵੀ ਤੂੰ ਸਿੱਧਾ ਟਰੈਕਟਰ ਲਿਆ, ਬੈਂਪਰ ਦੇ ਨਾਲ ਥੜਾ ਤੋੜ ਦੇ ਤੇ ਫਿਰ ਆਪਾਂ ਲਾ ਲਾਂਗੇ। ਉਹ ਬੇਕਾਬੂ ਹੋ ਕੇ ਜਾ ਕੇ ਨਿਸ਼ਾਨ ਸਾਹਿਬ ਨਾਲ ਥੋੜਾ ਜਿਹਾ ਲੱਗ ਗਿਆ। ਇਹ ਚਲੋ ਗਲਤੀ ਹੋ ਗਈ ਆ, ਜਾਣ ਬੁੱਝ ਕੇ, ਸਾਡੀ ਮਨਸਾ ਨਹੀਂ ਵੀ ਇਹ ਆਪਣਾ ਇਹ ਬੇਅਦਬੀ, ਜਿਹੜੀ ਕਿ ਜਾਣੀ ਕਿ ਜਾਣ ਬੁੱਝ ਕੇ, ਸਾਡੀ ਭਾਵਨਾ ਨਹੀਂ ਸੀ ਇਹ।
ਗਲਤੀ ਮੰਨਦੇ ਹੋਣਾ, ਗਲਤੀ ਹੋਈ, ਉਹ ਤਾਂ ਗਲਤੀ ਤੇ ਹੋਈ।
ਹਾਂ ਚਲੋ ਮੈਂ ਮੈਂ ਸਮਝਦਾ, ਹਾਂ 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 ਜੀ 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 ਉਹ ਗਲਤੀ ਜਿਹੜੀ ਆ, ਜਿਹੜੀ ਨਿਸ਼ਾਨ ਸਾਹਿਬ ਬੈਂਪਰ ਲਗਾ, ਉਹ ਥੋੜੀ ਹੋਈ ਆ।
ਇੱਕ ਸਾਬਤ ਸੂਰਤ ਇੱਕ ਸਾਬਤ ਸੂਰਤ ਸਿੱਖ ਹੋਣ ਦੇ ਕਾਰਨ ਤੁਸੀਂ ਸਮਝਦੇ ਹੋ। ਤੁਸੀਂ ਹੁਣ ਇਹਦੀ ਖਿਮਾ ਜਾਚਨਾ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੋਗੇ, ਜਿਹੜੀ ਆ ਅ, ਜਿਹੜਾ ਗਲਤੀ ਛੋਟੀ ਜੀ ਹੋਈ ਹੈ, ਇਹਦੀ ਖਿਮਾ ਜਾਚਨਾ ਦੋਗੇ?
ਮੈਂ ਸਰ ਜਿਹੜੇ ਜਿਨ੍ਹਾਂ ਨੇ ਗਲਤੀ ਕੀਤੀ ਆ, ਸਾਡੇ ਜਿਹੜੇ ਇਹਨਾਂ ਨੇ ਥੋੜੀ ਜਿਹੀ ਗਲਤੀ ਕੀਤੀ ਆ, ਉਹਨਾਂ ਦੇ ਪਰਚੇ ਹੋ ਚੁੱਕੇ ਆ। ਜਿਨ੍ਹਾਂ ਨੇ
ਲੇਕਿਨ ਸਾਡਾ ਸਾਡੇ ਵਾਸਤੇ ਤੇ ਅਕਾਲ ਤਖਤ ਸਾਹਿਬ ਮਹਾਨ ਹੈ ਜੀ, ਕਿ ਉੱਥੇ ਖਿਮਾ ਜਾਚਨਾ।
ਬਿਲਕੁਲ ਜੋ ਸਾਡੀ ਤਨਖਾਹ ਲਾਏਗਾ ਅਕਾਲ ਤਖਤ ਜੋ ਤਨਖਾਹ ਲਾਏਗਾ ਸਾਡੀ, ਸਾਨੂੰ ਮਨਜ਼ੂਰ ਆ। ਜਿਹੜੀ ਵੀ ਤਨਖਾਹ ਸਿੰਘ ਸਾਹਿਬ ਲਾਉਣਗੇ ਸਾਨੂੰ ਮਨਜ਼ੂਰ ਆ।
ਹੁਣ ਤੁਹਾਡੇ ਬੱਚਿਆਂ ਦੇ, ਚਾਰ ਦੇ ਬੱਚਿਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ, ਫਰਦਰ ਅੱਗੋਂ ਤੁਸੀਂ ਕੀ ਕਾਰਵਾਈ ਕਰਨ ਜਾ ਰਹੇ ਹੋ? ਕੀ ਇਹ ਕੋਈ ਐਜੀਟੇਸ਼ਨ ਸ਼ੁਰੂ ਕੀਤਾ ਜਾਏਗਾ, ਕੋਈ ਪ੍ਰੋਟੈਸਟ ਸ਼ੁਰੂ ਕੀਤੇ ਜਾਣਗੇ ਇਸ ਨੂੰ ਲੈ ਕੇ?
ਸਰ ਜੇ ਤੇ ਆਪਣਾ ਜੇ ਜੋ ਨਾ ਪ੍ਰਸ਼ਾਸਨ ਨਹੀਂ ਕਰਦਾ, ਜੇ ਅਕਾਲ ਤਖਤ ਨਹੀਂ ਕਰਦਾ, ਅੱਬਲ ਤੇ ਜ਼ਿੰਮੇਵਾਰੀ ਸਾਰੀ ਜਿਹੜੀ ਉਹਨੀ ਬੋਲ ਜਿਹੜੀ ਆ ਪ੍ਰਸ਼ਾਸਨ ਦੀ ਝੋਲੀ ਵਿੱਚ ਪੈ ਗਈ ਆ, ਅਕਾਲ ਤਖਤ ਦੀ ਝੋਲੀ ਦੇ ਵਿੱਚ ਪੈ ਗਈ ਆ। ਉਹਨਾਂ ਦੀ ਹੁਣ ਮਰਜ਼ੀ ਆ ਲਾਉਣ ਦੇਣ, ਨਹੀਂ ਲਾਉਣ ਦੇਣ। ਜੇ ਨਾ ਵੀ ਲਾਉਣਗੇ ਅਸੀਂ ਵੀ ਵੱਡਾ ਸੰਘਰਸ਼ ਆਪਾਂ ਰੁਲਾਂਗੇ।
ਅੱਜ ਵੀ ਨਿਸ਼ਾਨ ਸਾਹਿਬ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਬਹੁਤ ਪਹੁੰਚਿਆ ਹੈ, ਕੀ ਲੱਗਦਾ ਕਿ ਉੱਥੇ ਜੰਗ ਦਾ ਮਾਹੌਲ ਬਣਾ ਦਿੱਤਾ ਸਾਰਾ?
ਮੈਂ ਤਾਂ ਬਿਲਕੁਲ ਵੇਖੋ ਵੀ ਇੱਥੇ ਵੀ ਬਣ ਸਕਦੇ ਚਾਂਸ, ਅੱਜ ਨਹੀਂ ਬਣ ਸਕਦੇ, ਹੋਰ ਕਿਤੇ ਬਣ ਸਕਦੇ। ਜਿੱਦਾਂ ਇੱਥੇ ਵੀ ਆਪਣਾ ਦੋ ਢਾਈ ਸੌ ਬੰਦਾ ਜਿਹੜਾ ਵਾ ਉਹ ਆਪਣਾ ਕਿਸਾਨ ਜਿਹੜਾ ਵਾ ਉਹ ਇੱਥੇ ਜਮ੍ਹਾਂ ਹੋਇਆ ਵਾ। ਉੱਥੇ ਵੀ ਵੇਖੋ ਜਿਹੜੀ ਜਿਹੜੀ ਜ਼ਮੀਨ ਆ ਜਿੱਥੇ ਆਪਣਾ ਨਿਸ਼ਾਨ ਸਾਹਿਬ ਦਾ ਮਾਮਲਾ ਵਾ, ਉੱਥੇ ਸਾਰੀ ਜਿਹੜੀ ਆ ਲਾਲ ਤੇ ਖਾਕੀ ਵਰਦੀਆਂ ਦੇ ਨਾਲ ਸਾਰੀ ਜਿਹੜੀ ਆ ਉਹ ਪੁਰਚਿਆ ਪਿਆ ਵਾ। ਜਾਣੀ ਕਿ ਪ੍ਰਸ਼ਾਸਨ ਨਾ ਤੇ ਐਮਐਲਏ ਦੇ ਆਖੇ ਲੱਗਦੇ ਆ, ਨਾ ਉਹ ਅਕਾਲ ਤਖਤ ਦੇ ਆਖੇ ਲੱਗਦੇ ਆ, ਨਾ ਜਿਹੜਾ ਪ੍ਰਸ਼ਾਸਨ ਨੇ ਫਿਰ ਆਖਿਆ ਵੀ ਜਿਹੜਾ ਨਿਸ਼ਾਨ ਲਾਊ ਉਹਤੇ ਪਰਚੇ ਕੀਤੇ ਜਾਣ। ਪ੍ਰਸ਼ਾਸਨ ਦੇ ਆਖੇ ਨਹੀਂ ਵੀ ਲੱਗੇ, ਉਹ ਵੀ ਨਹੀਂ ਲੱਗੇ, ਅਜੇ ਤੱਕ ਨਹੀਂ ਲੱਗਦੇ। ਜਾਣੀ ਅਜੇ ਵੀ ਲੋਕ ਥਾਪੀਆਂ ਮਾਰਦੇ ਆ, ਮੁੱਛਾਂ ਨੂੰ ਤਾ ਦਿੰਦੇ ਆ ਵੀ ਅਸੀਂ ਲਾਵਾਂਗੇ, ਜਿਹਦੀ ਜ਼ਰੂਰਤ ਹੈਗੀ ਆਣ ਕੇ ਡੱਕ ਲਓ।
ਸੋ ਧੰਨਵਾਦ ਜੀ। ਸੋ ਇਹ ਉਹ ਸਿੰਘ ਸਾਹਿਬ ਨੇ, ਇਹ ਉਹ ਪਰਿਵਾਰ ਹੈ ਜਿਨ੍ਹਾਂ ਵੱਲੋਂ ਟਰੈਕਟਰ ਦੇ ਨਾਲ ਜਿਹੜਾ ਸੀਗਾ ਉਸ ਨਿਸ਼ਾਨ ਸਾਹਿਬ ਨੂੰ ਜਿਹੜਾ ਸੀਗਾ ਠੇਸ ਪਹੁੰਚਾਈ ਗਈ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਉਹਨਾਂ ਨੂੰ ਸਜ਼ਾ ਲਾਉਣਗੇ ਉਸ ਲਈ ਉਹ ਕ- ਕਾਬਜ਼ ਨੇ ਤੇ ਉਹ ਅ, ਸ- ਝੋਲੀ ਟੱਟ ਕੇ ਜਿਹੜੀ ਉਹ ਸਜ਼ਾ ਜ਼ਰੂਰ ਪ੍ਰਵਾਨ ਕਰਨਗੇ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਿਨ੍ਹਾਂ ਵੱਲੋਂ ਬੇਅਦਬੀ ਕੀਤੀ ਗਈ ਉਹਨਾਂ ਖਿਲਾਫ ਵੀ ਮਾਮਲਾ ਦਰਜ ਜਿਹੜਾ ਹੈ ਕੀਤਾ ਜਾਣਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਇਹ ਹੁਣ ਵਿਵਾਦ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਹੁਣ ਅ, ਨਿਹੰਗ ਸਿੰਘਾਂ ਵੱਲੋਂ ਇੱਕ ਆਪਣੀ ਅਲੱਗ ਟਰੈਕ ਤੇ ਗੱਲ ਕੀਤੀ ਜਾ ਰਹੀ ਕਿ ਨਿਸ਼ਾਨ ਸਾਹਿਬ ਦੁਬਾਰਾ ਉੱਥੇ ਲਗਾਇਆ ਜਾਵੇਗਾ, ਲੇਕਿਨ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਨਿਸ਼ਾਨ ਸਾਹਿਬ ਦੁਬਾਰਾ ਨਹੀਂ ਲੱਗਣ ਦਿੱ- ਦਿੱਤਾ ਜਾਵੇਗਾ। ਹੁਣ ਵੇਖਣਾ ਹੋਵੇਗਾ ਕਿ ਦੋਨਾਂ ਵਿੱਚੋਂ ਕਿਸ ਦੀ ਜਿਹੜੀ ਹੈ ਈਨ ਪੂਰੀ ਹੁੰਦੀ ਹੈ ਤੇ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਚਾਰ ਅ, ਨੌਜਵਾਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਉਹਨਾਂ ਨੂੰ ਰੱਦ ਕੀਤਾ ਜਾਂਦਾ ਹੈ ਜਾਂ ਅ, ਉਹਨਾਂ ਉੱਤੇ ਖਿਲਾਫ ਹੋਰ ਖਿੱਚ- ਅ, ਕਰੜੇ ਜਿਹੜੇ ਨੇ ਉਹ ਫੈਂਸਸ ਲਗਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਇਹ ਤੇ ਵੇਖਣ ਵਾਲਾ ਸਮਾਂ ਹੋਏਗਾ, ਲੇਕਿਨ ਕਿਤੇ ਨਾ ਕਿਤੇ ਇਹ ਵਿਵਾਦ ਲਗਾਤਾਰ ਹੀ ਵਧਦਾ ਹੋਇਆ ਨਜ਼ਰ ਆ ਰਿਹਾ। ਕੈਮਰਾਮੈਨ ਵੰਸ਼ਦਰਾ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।